Shiv Sena Hindustan ਦੀ ਮੀਟਿੰਗ Shiv Sena Hindustan ਸੂਬਾ ਯੁਵਾ ਇਕਾਈ ਦੇ ਪ੍ਰਧਾਨ Arvind Gautam ਦੀ ਅਗਵਾਈ ਵਿੱਚ ਹੋਈ। ਇਸ ਮੌਕੇ ਦੇ ਉੱਤੇ Arvind Gautam ਵੱਲੋਂ Shiv Sena Hindustan ਦੀ ਟੀਮ ਦੇ ਬਾਰੇ ਵੀ ਜਾਣਕਾਰੀ ਦਿੱਤੀ ਗਈ, ਜੋ ਨਵ ਨਿਯੁਕਤ ਕੀਤੀ ਗਈ।
ਜੀ, ਅੱਜ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਵੀ ਅੱਜ ਸਾਡੇ ਨਾਲ ਯੁਵਾ ਇਕਾਈ ਦੀ ਸਾਡੀ ਅੱਜ ਮੀਟਿੰਗ ਹੋਈ ਹੈ ਤੇ ਸਾਡੇ ਨਾਲ ਦੀਪਕ ਮਿਸ਼ਰਾ ਜੀ ਹੈ, ਜਿਨ੍ਹਾਂ ਨੂੰ ਯੂਥ ਦੇ ਵਿੱਚ ਪ੍ਰਭਾਰੀ ਦਾ ਅਹੁਦਾ ਦਿੱਤਾ ਗਿਆ Mohali ਜ਼ਿਲ੍ਹਾ ਇਕਾਈ ਦਾ ਜੀ, ਠੀਕ ਹੈ। ਤੇ ਇਹਨਾਂ ਦੇ ਨਾਲ ਆਕਾਸ਼ ਜੀ ਨੇ, ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਵਧੀਆ ਕੋਈ ਜ਼ਿੰਮੇਵਾਰੀ ਦਿੱਤੀ ਜਾਏਗੀ। ਸੋ ਬਾਕੀ ਸਾਰਿਆਂ ਦੀ ਅੱਜ ਯੂਥ ਦੀ ਅੱਜ ਅਸੀਂ ਜੁਆਇਨਿੰਗ ਕਰਵਾਈ ਹੈ ਤੇ ਅਸੀਂ ਉਮੀਦ ਕਰਦੇ ਹਾਂ ਵੀ ਇਹ ਸਨਾਤਨ ਧਰਮ ਦੀ ਜੋ ਵੀ ਜੋ ਸਨਾਤਨ ਧਰਮ ਦੇ ਰੌ ਰੀਤ ਨੇ ਔਰ ਜੋ ਵੀ ਸਨਾਤਨ ਧਰਮ ਦੇ ਵਿੱਚ ਬੱਚੇ ਜਿਹੜੇ ਅੱਜ ਕੱਲ੍ਹ ਗਲਤ ਪਾਸੇ ਨੂੰ ਤੁਰ ਪਏ, ਨਸ਼ਿਆਂ ਵੱਲ ਨੂੰ ਤੁਰ ਪਏ, ਉਹਦੇ ਤੋਂ ਲੋਕਾਂ ਨੂੰ ਜਾਗਰੂਕ ਕਰਨਗੇ। ਆਪਣੇ ਜਿਹੜਾ ਧਰਮ ਹੈ, ਆਪਣੇ ਧਰਮ 'ਤੇ ਕੱਟੜ ਹੋ ਕੇ ਚੱਲਣਗੇ, ਦੂਜੇ ਦੇ ਵੀ ਧਰਮ ਦੀ ਇੱਜ਼ਤ ਕਰਨਗੇ। ਤੇ ਇਸੇ ਤਰੀਕੇ ਦੇ ਨਾਲ ਜਿਹੜੀ ਇਹ ਅੱਜ ਮਾਲਾ ਹੈ ਮੋਤੀਆਂ ਦੀ, ਸੁੱਚੇ ਮੋਤੀਆਂ ਦੀ ਮਾਲਾ ਹੈ, ਇਹ ਅਸੀਂ ਇੱਕ ਅੱਜ ਮਾਲਾ ਦੇ ਵਿੱਚ ਸਾਰੇ ਸੁੱਚੇ ਮੋਤੀ ਪਰੋਤੇ ਔਰ ਇਹਨਾਂ 'ਤੇ ਹੁਣ ਮੰਤਰ ਉਚਾਰਨ ਕਰਕੇ ਇਹਨਾਂ ਨੂੰ ਰੁਦਰਾਕਸ਼ ਬਣਾ ਕੇ ਕੱਢਣ ਦਾ ਜਿਹੜਾ ਕੰਮ ਹੈ ਉਹ ਹੁਣ ਸਾਡਾ ਹੈ। ਉਹ ਅੱਗੇ ਅਸੀਂ ਇਹਨਾਂ ਨੂੰ ਸਮੇਂ-ਸਮੇਂ 'ਤੇ ਹੁਣ ਦੱਸਾਂਗੇ ਵੀ ਕਿੱਦਾਂ ਕਿਹੜੇ ਤਰੀਕੇ ਦੇ ਨਾਲ ਆਪਣਾ ਜਿਹੜਾ ਹਿੰਦੂਤਵ ਦਾ ਆਪਾਂ ਕੰਮ ਕਰਨਾ ਜੀ।
ਪੰਜਾਬ 'ਚ ਕਿਸ ਤਰ੍ਹਾਂ ਦੀ ਪਾਲਿਸੀ ਹੈ? ਤੁਸੀਂ ਸਨਾਤਨ ਦੀ ਗੱਲ ਕਰ ਰਹੇ ਹੋ, ਕਿਸ ਤਰ੍ਹਾਂ ਦੇ ਇਹਨਾਂ ਦੇ ਮਤਲਬ ਕੰਮਕਾਜ ਹੋਣਗੇ ਅੱਗੇ, ਕਿਸ ਤਰ੍ਹਾਂ ਇਹ ਕਰਨਗੇ? ਸਨਾਤਨ ਦੀ ਗੱਲ ਕਰ ਰਹੇ ਹੋ ਤੁਸੀਂ, ਸਨਾਤਨ ਬਾਰੇ ਕਿਸ ਤਰ੍ਹਾਂ ਕੰਮ ਕਰਨਗੇ?
ਜੀ, ਇਹਨਾਂ ਦੇ ਵਿੱਚ ਜਿਵੇਂ ਸਟੂਡੈਂਟਸ ਹੈ, ਸਟੂਡੈਂਟਸ ਦੇ ਜਿਹੜੇ ਮੁੱਦੇ ਹੁੰਦੇ ਆ ਉਹਨਾਂ ਨੂੰ ਚੱਕਿਆ ਜਾਏਗਾ, ਜਾਂ ਜਿਹੜਾ ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ, ਜਿਵੇਂ ਨਸ਼ਿਆਂ ਦੇ ਵਿੱਚ ਜਿਹੜਾ ਯੂਥ ਹੈ ਉਹ ਬਹੁਤ ਜ਼ਿਆਦਾ ਵੜਦਾ ਜਾ ਰਿਹਾ ਹੈ, ਤੇ ਉਹਦੇ ਤੋਂ ਇਹਨਾਂ ਨੇ ਕਿੱਦਾਂ ਸੁਚੇਤ ਹੋਣਾ ਔਰ ਆਪਣੇ ਸਾਥੀਆਂ ਨੂੰ ਕਿੱਦਾਂ ਸੁਚੇਤ ਕਰਨਾ, ਔਰ ਜਿਹੜੇ ਸਮਾਜ ਦੇ ਵਿਰੋਧੀ, ਸਮਾਜ ਵਿਰੋਧੀ ਅਨਸਰ ਹੈ ਉਹਨਾਂ ਦੇ ਨਾਲ ਕਿੱਦਾਂ ਹੁਣ ਤੁਸੀਂ ਫਾਈਟ ਕਰਨੀ ਹੈ ਕਾਨੂੰਨ ਦੇ ਦਾਇਰੇ 'ਚ ਰਹਿ ਕੇ, ਉਹ ਇਹਨਾਂ ਨੂੰ ਹੁਣ ਟ੍ਰੇਨਿੰਗ ਦਿੱਤੀ ਜਾਊਗੀ। ਉਸ ਤਰੀਕੇ ਦੇ ਨਾਲ ਇਹਨਾਂ ਨੂੰ ਸਮਝਾ ਕੇ ਇਹਨਾਂ ਨੂੰ ਫਿਰ ਸਮਾਜ ਦੇ ਵਿੱਚ ਅਸੀਂ ਛੱਡਾਂਗੇ ਵੀ ਆਪਣਾ ਵਰਕ ਕਰਨ।
Arvind Gautam ਜੀ, ਇੱਕ ਤੁਹਾਡੀ ਪਾਰਟੀ ਦਾ, ਹਾਲਾਂਕਿ ਉਹ ਸਾਬਕਾ ਰਹਿ ਚੁੱਕੇ ਨੇ, ਰਾਜਨ ਭੱਟੀ ਜਿਹੜਾ ਗੈਂਗਸਟਰ ਹੈ, ਉਹਨਾਂ ਨਾਲ ਚੇਤਨ ਕੱਕਰ ਜਿਹੜੇ ਹੈ ਕਿ ਹੈਦਰਾਬਾਦ ਤੋਂ ਅਰੈਸਟ ਹੋਏ ਹੈ, ਨਸ਼ੇ ਦਾ ਸਪਲਾਇਰ ਸੀਗੇ, ਜੋ ਐਲੀਗੇਸ਼ਨ ਉਹਨਾਂ ਤੇ ਲੱਗਿਆ ਹੋਇਆ ਹੈ, ਹਥਿਆਰਾਂ ਦੀ ਸਪਲਾਈ ਕਰਦੇ ਸੀਗੇ। ਕਿਸ ਤਰ੍ਹਾਂ ਮਤਲਬ ਜਾ ਕੇ ਉਹਨਾਂ ਨੂੰ ਸੁਧਰਨਾ ਚਾਹੀਦਾ ਸੀਗਾ? ਸਨਾਤਨ ਦੀ ਗੱਲਾਂ ਕਰ ਰਹੇ ਹੋ ਤੁਸੀਂ, ਪਰ ਉੱਥੇ ਜਾ ਕੇ ਇਸ ਤਰ੍ਹਾਂ ਦੇ ਕੰਮ 'ਚ ਕਿਵੇਂ ਨੌਜਵਾਨ ਪੈ ਜਾਂਦੇ? ਕਿਉਂ ਨਹੀਂ ਸਹੀ ਦਿਸ਼ਾ ਦੇ ਪਾਉਂਦੇ ਤੁਸੀਂ ਉਹਨਾਂ ਨੂੰ?
ਦੇਖੋ, ਉਹ ਸਾਡੀ ਪਾਰਟੀ 'ਚੋਂ ਹੁਣ ਨਿਕਲ ਚੁੱਕੇ ਆ, ਹੁਣ ਉਹਨੇ ਆਪਣਾ ਕੋਈ ਨਵਾਂ ਕੋਈ ਸੰਗਠਨ ਬਣਾ ਲਿਆ ਸੀਗਾ। ਸ਼ਾਇਦ ਹੋ ਸਕਦਾ ਉਹਨੂੰ ਇਸੇ ਕਰਕੇ ਪਾਰਟੀ ਦੇ ਵਿੱਚੋਂ ਉਸ ਸਮੇਂ ਦੇ ਵਿੱਚ ਕੱਢਿਆ ਗਿਆ ਹੋਵੇ ਕਿ ਉਹ ਨਹੀਂ ਸਹੀ ਪਟੜੀ 'ਤੇ ਨਹੀਂ ਆ ਰਿਹਾ ਸੀਗਾ। ਇਸੇ ਕਰਕੇ ਅਸੀਂ ਉਹਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ ਸੀਗਾ। ਅਤੇ ਸਾਡੀ ਪਾਰਟੀ ਦੇ ਵਿੱਚ ਤਾਂ, Shiv Sena Hindustan ਦੇ ਵਿੱਚ ਤਾਂ ਹੁਣ ਜੇ ਆਪਾਂ ਗੱਲ ਕਰੀਏ, ਜੇ ਪੰਜਾਬ ਦੇ ਵਿੱਚ ਅਸੀਂ ਅੱਜ ਸਮਝਦੇ ਹਾਂ ਵੀਹ ਪੱਚੀ ਸ਼ਿਵ ਸੈਨਾ ਹੈਗੀਆਂ, ਤਾਂ ਬਹੁਤ ਬੜੀ ਸੰਖਿਆ ਹੈ ਜਿਹੜੀ ਸਾਡੀ Shiv Sena Hindustan ਚੋਂ ਹੀ ਨਿਕਲੀ ਹੈ, ਠੀਕ ਹੈ ਨਾ? ਪਰ ਹੁਣ ਅੱਗੇ ਨੂੰ ਨਿਕਲ ਕੇ ਉਹ ਕੀ ਕਰਦੇ ਆ, ਕੀ ਨਹੀਂ ਕਰਦੇ, ਇੱਥੇ ਬਥੇਰੇ ਇੱਦਾਂ ਦੇ ਨੇਤਾ ਜਿਹੜੇ ਠੱਗੀਆਂ ਠੋਰੀਆਂ ਵੀ ਕਰਦੇ ਆ, ਪਰਚੇ ਵੀ ਉਹਨਾਂ 'ਤੇ ਠੱਗੀਆਂ ਦੇ, ਠੀਕ ਹੈ। ਉਹਦੇ ਹੁਣ ਜ਼ਿੰਮੇਵਾਰ ਅਸੀਂ ਨਹੀਂ ਹੈਗੇ। ਉਹ ਤਾਂ ਜਿੰਨੀ ਦੇਰ ਤੱਕ ਪਾਰਟੀ ਦੇ ਵਿੱਚ ਜਿਹੜਾ ਬੰਦਾ ਹੈਗਾ, ਜਦ ਤੱਕ ਹੀ ਉਹਦੀ ਜ਼ਿੰਮੇਵਾਰ ਪਾਰਟੀ ਹੈ। ਜਦ ਪਾਰਟੀ ਤੋਂ ਨਿਕਲ ਗਿਆ, ਫਿਰ ਉਹਦੇ ਵਾਸਤੇ ਰਸਤੇ ਬੰਦ ਨੇ। ਜਦ ਤੱਕ ਪਾਰਟੀ ਦੇ ਅੰਦਰ ਹੈ, ਹੁਣ ਉਹ ਨਿਕਲ ਚੁੱਕਿਆ ਚੇਤਨ ਕੱਕੜ, ਸੋ ਅਸੀਂ ਉਹਦੇ ਜ਼ਿੰਮੇਵਾਰ ਨਹੀਂ ਹੈ। ਉਹਨੇ ਆਪਣੀ ਕੋਈ ਹਿੰਦੂ ਸੈਨਾ ਕਰਕੇ ਕੋਈ ਬਣਾਈ ਹੋਈ ਸੀਗੀ, ਅਤੇ ਅਗਰ ਉਹ ਗਲਤ ਕਰ ਰਿਹਾ ਹੈ ਕੋਈ ਨਸ਼ਿਆਂ ਦੇ, ਤੁਸੀਂ ਦੱਸ ਰਹੇ ਜਿਵੇਂ ਕਾਰੋਬਾਰ ਦੇ ਵਿੱਚ ਹੈਗਾ, ਉਹਦੇ ਨਾਲ ਗਨਮੈਨ ਵੀ ਉਹਨੂੰ ਦਿੱਤੇ ਹੋਏ ਸੀਗੇ, ਅਤੇ ਇਹ ਤਾਂ ਜਿਹੜਾ ਸੀ I D ਹੈ ਉਹਨਾਂ ਨੂੰ ਰੱਖਣਾ ਚਾਹੀਦਾ ਸੀ ਨਾ ਧਿਆਨ। ਉਹਨਾਂ ਨੇ ਦੇਖੋ ਗਨਮੈਨ ਵੀ ਦਿੱਤੇ ਹੋਏ ਔਰ ਬੰਦਾ ਇਹੋ ਜਿਹੇ ਕੰਮ ਕਰ ਰਿਹਾ, ਇਹਦਾ ਮਤਲਬ ਕਿਤੇ ਨਾ ਕਿਤੇ ਸੀ I D ਦਾ, ਇਹਨਾਂ ਦਾ ਇੰਟੈਲੀਜੈਂਸ ਦਾ ਫੇਲੀਅਰ ਹੋਇਆ ਨਾ। ਸੋ ਇਹ ਤਾਂ ਉਹਨਾਂ ਨੇ ਦੇਖਣਾ ਸੀਗਾ, ਅਸੀਂ ਥੋੜ੍ਹੀ।